ਪਰਮਾਤਮਾ ਦਾ ਸ਼ੁਕਰ ਮਨਾਉਂਦੇ ਹਾਂ ਕਿ ਇਹਦੇ 'ਚ ਅਸੀਂ ਬਹੁਤ ਵਧੀਆ ਗੁਜ਼ਾਰਾ ਕਰ ਰਹੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਅੱਜ ਅੰਦਰ ਦੀ ਇਹਦੀ ਸਾਰੀ ਜਿਹੜੀ ਵੀ ਅਸੀਂ ਸੈਟਅਪ ਕੀਤਾ ਹੋਇਆ ਥੋੜ੍ਹਾ ਬਹੁਤਾ। ਛੇ ਸਾਲ ਹੋ ਚੱਲੇ ਆ ਬਾਈ ਦੁਕਾਨ ਨੂੰ। ਔਨਲਾਈਨ ਦਾ ਕੰਮ ਹੈ ਸਾਡੇ ਕੋਲ, Aadhaar card, PAN card, vote card, L I C, lamination, photo state ਸਾਰਾ ਕੁਛ ਹੈ। ਅਤੇ ਨਾਲ ਹੀ ਬੱਚਿਆਂ ਦੀ ਸਟੇਸ਼ਨਰੀ ਦਾ ਕੰਮ ਕੀਤਾ ਹੋਇਆ, ਪਾਸਪੋਰਟ ਸਾਈਜ਼ ਫੋਟੋਆਂ ਵੀ ਕੱਢਦੇ ਹਾਂ। ਪਰ ਬੰਦੇ ਨੇ ਇੱਕ ਉਂਗਲ ਲਾ ਕੇ ਨਾ ਕੰਪਿਊਟਰ ਚੁਕਵਾ ਤਾ। ਇਹ ਹੈ ਅੱਜ ਕੱਲ੍ਹ ਦੀ ਯਾਰੀ ਦੋਸਤੀ। ਤੇ ਤੁਹਾਨੂੰ ਤਾਂ ਪਤਾ ਹੈ ਕਿ ਸਾਡਾ ਤਾਂ ਕੰਮ ਹੁਣ ਔਨਲਾਈਨ ਦਾ, ਸਾਨੂੰ ਸਰਦਾ ਨਹੀਂ। ਇਸ ਕਰਕੇ ਮੈਨੂੰ ਤਾਂ ਤੁਰੰਤ ਦਸ ਹਜ਼ਾਰ ਰੁਪਇਆ ਕੌੜਾ ਕਰਕੇ ਕੰਪਿਊਟਰ ਲੈਣਾ ਪਿਆ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਭਾਈ ਚਾਰ ਹਜ਼ਾਰ ਰੁਪਇਆ ਮੇਰਾ ਉੱਤੇ ਲੱਗਿਆ ਸੀ। ਕਹਿੰਦਾ ਜੀ ਅਠਾਰਾਂ ਹਜ਼ਾਰ ਰੁਪਇਆ ਕਿਰਾਇਆ ਹੋ ਗਿਆ ਤਿੰਨ ਮਹੀਨੇ ਦਾ, ਸੌ ਰੁਪਏ ਦੇ ਡੇਲੀ ਦੇ ਹਿਸਾਬ ਨਾਲ। ਮੈਂ ਕਿਹਾ ਵੀਰੇ, ਪਹਿਲਾਂ ਤਾਂ ਮੈਨੂੰ ਕੋਈ ਕਿਰਾਏ ਦੀ ਗੱਲ ਹੀ ਨਹੀਂ ਕੀਤੀ ਸੀ। ਜੇ ਪਹਿਲਾਂ ਹੀ ਗੱਲ ਕਰ ਲੈਂਦਾ ਤਾਂ ਮੈਂ ਲੈਣਾ ਹੀ ਕਿਉਂ ਸੀ? ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਇਹ ਇਨਸਾਨੀਅਤ ਹੈ ਅੱਜ ਕੱਲ੍ਹ?